ਝੂਠੋਂ ਨੇ ਝੂਠੋ ਸੇ ਕਹਾ ਹੈ ਕਿ ਸੱਚ ਬੋਲੋ ਸਰਕਾਰ ਦਾ ਹੁਕਮ ਹੋਇਆ ਹੈ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸੀ ਕਿ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ ਤਿੰਨ ਦਿਨਾਂ ਤੋਂ ਪੰਜਾਬ ਨੂੰ ਵਕਤ ਪਾਰ ਰੱਖਿਆ ਸਾਰੇ ਪੰਜਾਬ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੋਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤਾਂ ਖੈ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਘੜ ਕੇ ਤੋੜਤੀ ਉਹਨਾਂ ਨੇ ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਐਨੇ ਬੰਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਕਿ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ ਕਿ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਿਨਿਸਟਰ ਦਾ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਵੀ ਹੱਕ ਚ ਨਿਤਰੀਆਂ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ ਉਹਨਾਂ ਨੂੰ ਪਤਾ ਬਾਜਵਾ ਉਹ ਤਾਂ ਖੁਦ ਕਹਿੰਦੇ ਸੀ ਕਿ ਆ ਤਾਂ ਸ਼ਕੂਬੇ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਜਿਹੜਾ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਕਿ ਗੋਡੇ ਤੇ ਉੱਕੜ ਕੇ ਇਹਨਾਂ ਨੇ ਤੁਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਾਹਿਬ ਜੰਤਨਾ ਤੋਂ ਅੱਜ ਲਾਲਾ ਲਾਹੌਰੀ ਖੜੀ ਐ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮਗੇ ਜੀ ਕੁਝ ਚੱਲ ਗਏ ਜੀ ਉਹ ਕਿਉਂ ਰਹਿ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ న్యూਸ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਵੇ ਤਾਂ ਕੀ ਹੋਵੇ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ दिए ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ਼ ਸੁਸੋਧਿਆ ਜੀ ਜਾਂ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ ਹੈ ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲ ਉਤਾਰੀ ਜਾ ਰਹੀ ਹੈ ਕਿ ਮੁੱਖ ਮੰਤਰੀ ਲੀਡਰ ਆਫ ოਪੋਜੀਸ਼ਨ ਦੀ ਨਕਲ ਉਤਾਰਦਾ ਵਿੱਚ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤੱਕ ਕਾਂਗਰਸ ਹੀ ਸੜਕਾਂ ਤੇ ਜਿਹੜੇ ਅਜੁੱਤਰੇ ਹੈ ਉਹਨਾਂ ਸਾਰਿਆਂ ਨੂੰ ਤਾਂ ਆਇਆ ਹੈ ਵੀ ਆਜ ਆਇਆ ਹੈ ਊਂਟ ਪਹਾੜ ਚੁਲੇ ਮਸਾ ਬਾਜਵਾ ਸਾਹਿਬ ਨੂੰ ਸੂਤ ਆਇਆ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਕਰਤਾ ਕੋਈ ਛੱਡਿਆ ਨਹੀਂ ਸਾਰਿਆਂ ਨਾਲ 36 ਦਾ ਅੰਕੜਾ ਹੈ ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ ਉਹ ਆਪਣੀਆਂ ਖੁੰਦਕਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਬੇੜਦੀ ਹੈ ਇਤਕੀ ਕਾਬੂ ਹੈ ਇੱਕ ਕੈਂਡੀਡੇਟ ਦਾ ਕੱਟ ਕਰੀਏ ਚੀਫ ਮਿਨਿਸਟਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਬੜਣ ਗਏ ਕਿ ਨਹੀਂ ਨਿਬੜਣ ਗਏ ਆ ਤਾਂ ਘਰ ਦੀ ਗੱਲ ਹੈ ਵੀ ਪੰਜਾਬ ਨੂੰ ਨਿਬੇੜਣ ਕਿਉਂ ਲਗੇ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾਰਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦਿੱਤਾ ਇੱਕ ਨੂੰ ਸਰਕਾਰ ਸੰਭਾਲਦੀ ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਾਲਦੀ ਆਪੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉੱਤੋਂ ਜਿਹੜੇ ਮੈਸੇਂਜਰ ਬਣੇ ਆ ਉਹ ਵੀ ਨਕਲੀ ਨਾ ਸਨੇਹਾ ਸੀਗਾ ਨਾ ਹੀ ਕੋਈ ਇਹਨਾਂ ਨੇ ਕਰ ਬਈ ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ ਸਭ ਆਪਣੇ ਆਪਣੇ ਖੇਡ ਖੇਡ ਰਹੇ ਆ ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤੇ ਇੱਥੇ ਜਲੂਸ ਕੱਢਦੇ ਫਿਰਦੇ ਆ ਆਮ ਆਦਮੀ ਪਾਰਟੀ ਵੀ ਜਲੂਸ ਕੱਢ ਰਹੀ ਹੈ ਮੋਹੱਲੀ ਦੇ ਅੰਦਰ ਮੇਰੇ ਖਿਆਲ ਸੇ ਤਜਲੂਸ ਕੱਢਣ ਦੀ ਕੋ ਲੋੜ ਨਹੀਂ ਸੀ ਕੱਲ ਹੀ ਨਿਬੜ ਗਿਆ ਸੀਗਾ ਕੰਮ ਜਦੋਂ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਬੰਦੂਕ ਲੈ ਕੇ ਬਾਬਾ ਸਾਹਿਬ ਅੰਮੇਦ ਕਰਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸ ਦਿਨ ਹੀ ਨਿਬੜ ਗਿਆ ਕੰਮ ਤਾਂ ਉਸ ਦਿਨ ਹੀ ਉਹਨੂੰ ਲੈ ਕੇ ਲੋਕ ਭਾਉ ਲੋਕਾਂ ਨੂੰ ਭਾਉ ਕਰਤਾ ਜੀ ਲੋਕਤੰਤਰ ਨੂੰ ਖਤਰਾ ਹੈ ਜੀ ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਭ ਮੇਰਾ ਇੱਕ ਸਿੰਪਲ ਸਵਾਲ ਹੈ ਸਭ ਪੰਜਾਬ ਦਾ ਇੱਥੇ ਕਿਹੜਾ ਹੈ ਜਿਹਦਨ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਰਟਰ ਤੇ ਹਮਲਾ ਹੋਇਆ ਸੀਗਾ ਰਾਕਟ ਅਟੈਕ 2.3 ਤਿੰਨ ਸਾਲ ਹੋ ਗਏ ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ ਉਹਦੇ ਬਾਅਦ ਅਜਨਾਲਾ ਖਣ ਖਾਣਾ ਕਾਬੂ ਕਰਵਾ ਲਿਆ ਸਰਕਾਰ ਨੇ ਆ ਸਰਕਾਰ ਹੈ ਭਗਵੰਤ ਮਾਨ ਜੀ ਮੁੱਖ ਮੰਤਰੀ ਸੀ ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ ਪੰਜਾਬ ਦੇਨ ਵੀ ਖੜਾ ਹੈ 18 ਬੰਬ ਚੱਲ ਗਏ ਕਾਲੀਆ ਜੀ ਦੇ ਘਰ ਤੇ ਚੱਲ ਗਿਆ ਮੰਦਰ ਦੇ ਅੰਦਰ ਚੱਲ ਗਿਆ ਥਾਣਿਆਂ ਦੇ ਅੰਦਰ ਚੱਲ ਗਿਆ ਕਦੇ ਪਟਾ ਪਟਾਕਾ ਪਾ ਗਿਆ ਜੀ ਟਾਇਰ फट ਗਿਆ ਪਰ ਸਭ ਇਹਦੇ ਨਾਲ ਕਈ ਲੋਕ ਭਾਗੋ ਕੋ ਕੇ ਕਹਿੰਦੇ ਦੇ ਜੀ ਲੋਕਤੰਤਰ ਨੂੰ ਸਭ ਲੋਕਤੰਤਰ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਸਕਦਾ ਕਿਉਂਕਿ ਲੋਕ ਸਭਾ ਦੇ ਅੰਦਰ ਤਿੰਨ ਚਾਰ ਤਿੰਨ ਪਹਿਲਾਂ ਕੁਝ ਦਿਨ ਪਹਿਲਾਂ ਹੋਮ ਮੰਤਰੀ ਅਮਿਤ ਸ਼ਾਹ ਜੀ ਦਾ ਬਿਆਨ ਹੈ ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ ਜੇ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅੰਸਰ ਨੂੰ ਸਰ ਨਹੀਂ ਚੱਕਣ ਦਿਆਂਗੇ ਲਾਰਡ ਆਰਡਰ ਸਟੇਟ ਸਬਜੈਕਟ ਹੈ ਸਾਬ ਨੇ ਉਸ ਅਖਤੇਬ ਸਟੇਟ ਦੀ ਜ਼ਿੰਮੇਵਾਰੀ ਹੈ ਪਰ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦਾ ਨੈਸ਼ਨਲ ਸਕਿਉਰਿਟੀ ਦੇ ਦਿੱਤਾ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀ ਉਹਦੀ ਸਟ੍ਰੈਟੈਜੀਕ ਲੋਕੇਸ਼ਨ ਵੀ ਹੈ ਉਹਨਾਂ ਨੇ ਬੀਜੇਪੀ ਦੀ ਪਾਲਿਸੀ ਬੜੀ ਕਲੀਅਰ ਹੈ ਸਾਬ ਕਿਸੇ ਨੂੰ ਗਲਤ ਅੰਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦੇਵਾਂਗੇ ਨਾ ਯਾਕ ਨਹੀਂ ਯਾ ਰੇਲਵੇ ਯਾਕ ਨਹੀਂ ਯਾ ਜੇਲ੍ਹ ਵਿੱਚ ਆ ਨਟਕੀ ਬੰਦ ਕਰੋ ਸਾਬ ਮੈਜਿਸ ਕਰਕੇ ਅਪੀਲ ਕਰਨ ਆਇਆ ਭਾਜੀ ਜੀ ਬੈਠੀ ਐ ਸਾਹਿਬ ਸੁਰੱਖਿਆ ਦੇ ਨਾਂ ਤੇ ਇਹ ਆ ਲੈ ਕੇ ਲੋਕਾਂ ਨੂੰ ਗੁੰਮਰਾਣਾ ਨਾ ਕਰੋ ਗਵੰਦਮਾਨ ਜੀ ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ ਸਰਕਾਰ ਤੁਹਾਡੇ ਕੋਲ ਜੀ 1.5 2 ਸਾਲ ਪਈ ਐ ਆ ਜਿਹੜੇ ਬਾਹਰੋਂ ਆ ਕੇ ਬੈਠੇ ਚਲੇ ਘਰ ਤੁਸੀਂ ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚਲੇ ਘਰ ਤੁਸੀਂ ਆ ਜਿਹੜੇ ਸੜਕਾਂ ਤੇ ਜੂਤੂਰੇ ਫਿਰਦੇ ਆ ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਵਾਂ ਸਾਹਿਬ ਇਹਨਾਂ ਤੋਂ ਖਤਰਾ ਹੈ ਬੰਮ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ ਚੱਲੇ ਪੋਲੀਟੀਸ਼ੀਨ ਜਿਹੜੇ ਐ ਇੱਥੇ ਫਿਊਜ਼ ਪੋਲੀਟੀਸ਼ੀਨ ਨੇ ਦੀਵਾਲੀਆਂ ਤੇ ਚੱਲੇ ਪਟਾਕੇ ਵਾਂਗੂ ਐ ਬਾਤ ਇਹਨਾਂ ਨੂੰ ਕੱਢ ਕੇ ਕੋਈ ਮਹਾਰਤਿ ਹਾਰ ਤੇ ਇਹਨਾਂ ਨੂੰ ਚਲਾ ਲਓ ਦੇ ਆਰ ਓਨਲੀ ਸਿਰਫ ਤੇ ਸਿਰਫ ਇੱਕ ਭਵੰਡਰ ਖੜਾ ਕਰਨ ਆ ਲਈਏ ਨੇ ਕੋਈ ਕੁਝ ਵੀ ਇਹਨਾਂ ਦੀ ਗੱਲ 'ਤੇ ਨਾ ਕੋ ਵਜਨ ਐ ਨਾ ਇਹਨਾਂ ਦਾ ਕੋਈ ਵਜੂਦ ਐ ਪਰ ਪੰਜਾਬ ਨੂੰ ਬਚਾ ਕੇ ਪੰਜਾਬ ਤੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ ਸਾਰੇ ਲੀਡਰਾਂ ਨੂੰ ਤਾਂ ਛੱਡੋ ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾਰੇ ਮੈਂ ਪੰਜਾਬ ਦੇ ਲੋਕਾਂ ਨੂੰ ਅਜ ਇੱਕ ਭਰੋਸਾ ਦੇਣ ਵਾਸਤੇ ਇੱਕ ਪਾਰਟੀ ਕੰਨੀਓ ਭਾਜਪਾ ਨੇ ਭਰੋਸਾ ਦੇਣ ਵਾਸਤੇ ਥੇ ਤੁਹਾਡੇ ਸਾਹਮਣੇ ਆਇਆ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭੁਗਿਕ ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮੜੀ ਚੱਕਣ ਦੀ ਨਹੀਂ ਜੈ ਜੀ